ਬੀਤੇ ਦਿਨ ਆਜ਼ਾਦੀ ਦਿਹਾੜੇ ਮੌਕੇ ਲੁਧਿਆਣਾ ਦੇ ਦੋ ਥਾਣੇਦਾਰਾਂ ਵੱਲੋਂ ਲੁਧਿਆਣਾ ਦੇ ਸਿਵਲ ਸਰਜਨ ਦੇ ਨਾਲ ਬਦਤਮੀਜ਼ੀ ਕੀਤੀ ਗਈ, ਵਧੀਕੀ ਕੀਤੀ ਗਈ ਸੀ, ਧੱਕੇ ਮਾਰੇ ਗਏ, ਜਦ ਕਿ ਉਹਨਾਂ ਕੋਲ ਵੀਆਈਪੀ ਐਂਟਰੀ ਪਾਸ ਵੀ। ਇਸ ਦੇ ਬਾਵਜੂਦ ਉੱਥੇ ਤੈਨਾਤ ਦੋ ਥਾਣੇਦਾਰਾਂ ਨੇ ਲੁਧਿਆਣਾ ਦੇ ਸਿਵਲ ਸਰਜਨ ਨੂੰ ਸਮਾਗਮ ਵਾਲੀ ਥਾਂ ਤੇ ਜਾਣ ਹੀ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ civil surgeon doctor Jasbir Singh Aulakh ਹੋਣਾਂ ਨੇ ਲੁਧਿਆਣੇ ਦੇ ਡਿਪਟੀ ਕਮਿਸ਼ਨਰ Sakshi Sahni ਦੇ ਨਾਲ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ Sakshi Sahni ਨੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਸਖਤ ਚਿੱਠੀ ਲਿਖ ਦਿੱਤੀ, ਜਿਸ ਤੋਂ ਬਾਅਦ ਹੁਣ ਕੁਲਦੀਪ ਸਿੰਘ ਚਾਹਲ ਹੋਣਾਂ ਨੇ ਸੰਬੰਧਿਤ ਦੋ ਥਾਣੇਦਾਰ ਮੁਅੱਤਲ ਕਰ ਦਿੱਤੇ ਗਏ ਨੇ, ਨਾਲ ਹੀ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਆ ਔਰ ਇਸ ਵਿਭਾਗੀ ਕਾਰਵਾਈ ਦੀ ਹੁਣ ਜਾਂਚ ਲੁਧਿਆਣੇ ਦੇ ਏਡੀਸੀਪੀ ਰਮਨਜੀਤ ਸਿੰਘ ਭੁੱਲਰ ਕਰਨਗੇ। ਪੂਰਾ ਮਸਲਾ ਕੀ ਹੈ, ਜਿਸ ਤੋਂ ਬਾਅਦ ਜਿਹੜੀ ਸਖਤ ਜਿਹੜਾ ਨੋਟਿਸ ਆ ਉਹ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਹੋਣਾਂ ਨੂੰ ਲੈਣਾ ਪਿਆ ਕਿ ਸਖਤੀ ਭਰੇ ਆਰਡਰ ਵੀ ਜਾਰੀ ਕਰ ਦਿੱਤੇ ਗਏ ਨੇ, ਜਿਸ ਸੰਬੰਧ ਵਿੱਚ ਹੁਣ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਲਿਖਿਆ ਕਿ ਡਿਪਟੀ ਕਮਿਸ਼ਨਰ ਪੁਲਿਸ ਸਥਾਨਕ ਲੁਧਿਆਣਾ ਪਾਸੋਂ ਰਿਪੋਰਟ ਜਿਹੜੀ ਉਹ ਮਿਲੀ ਸੀ, ਜਿਨ੍ਹਾਂ ਦੀ ਰਿਪੋਰਟ ਮੁਤਾਬਕ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਦੀ ਅਗਵਾਈ ਹੇਠ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ 15 ਅਗਸਤ ਦਾ ਸਮਾਰੋਹ ਮਨਾਇਆ ਜਾ ਰਿਹਾ ਸੀ। ਇਸ ਸਬੰਧ ਵਿੱਚ ਮਾਨਯੋਗ ਕੈਬਨਿਟ ਮੰਤਰੀ ਬਲਕਾਰ ਸਿੰਘ ਵੱਲੋਂ ਝੰਡਾ ਲਹਿਰਾਇਆ ਜਾਣਾ ਸੀ। ਇਸ ਸਮਾਗਮ ਵਿੱਚ ਸ਼ਮੂਲੀਅਤ ਕਰਨ ਲਈ doctor Jasbir Singh civil surgeon Ludhiana ਨੂੰ ਵੀ ਲੜੀ ਨੰਬਰ 962 ਤੇ ਵੀਆਈਪੀ ਪਾਸ ਰਾਹੀਂ ਸੱਦਾ ਭੇਜਿਆ ਗਿਆ ਸੀ, ਜਿਨ੍ਹਾਂ ਨੇ ਲਿਖਤੀ ਦਸਤਖਤ ਰਾਹੀਂ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਦੇ ਧਿਆਨ ਵਿੱਚ ਲਿਆਂਦਾ ਕਿ ਜਦੋਂ ਮੈਂ 8:40 ਸਵੇਰੇ ਵੀਆਈਪੀ ਐਂਟਰੀ ਗੇਟ ਰਾਹੀਂ ਸਮਾਗਮ ਵਿੱਚ ਸ਼ਮੂਲੀਅਤ ਕਰਨ ਲਈ ਜਾਣ ਲੱਗਾ ਤਾਂ ਡਿਊਟੀ ਤੇ ਤੈਨਾਤ ਕਰਮਚਾਰੀ ਨੇ ਮੈਨੂੰ ਲਿਸਟ ਦਿਖਾਈ ਤੇ ਮੈਨੂੰ ਦੱਸਿਆ ਗਿਆ ਕਿ ਮੇਰਾ ਨਾਮ ਲਿਸਟ ਵਿੱਚ ਦਰਜ ਨਹੀਂ ਹੈ ਤੇ ਉਸ ਨੇ ਮੈਨੂੰ ਅੰਦਰੋਂ ਜਾਣ ਤੋਂ ਰੋਕਿਆ। ਉੱਥੇ ਹੀ ਤੈਨਾਤ ਇੱਕ ਹੋਰ ਕਰਮਚਾਰੀ ਜਸਪਾਲ ਸਿੰਘ ਵੱਲੋਂ ਮੇਰੀ ਬਾਂਹ ਫੜ ਕੇ ਮੈਨੂੰ ਬਾਹਰ ਕੱਢ ਦਿੱਤਾ ਗਿਆ। ਉਹਨਾਂ ਨੂੰ ਮੇਰੇ ਵੱਲੋਂ ਆਪਣਾ ਆਈਡੀ ਕਾਰਡ ਅਤੇ ਵੀਆਈਪੀ ਪਾਸ ਵੀ ਦਿਖਾਇਆ ਗਿਆ ਕਿ ਇਹ ਨਾ ਸਿਰਫ ਵਿਅਕਤੀਗਤ ਤੌਰ ਤੇ ਮੇਰੀ ਬੇਇੱਜ਼ਤੀ ਹੋਈ, ਸਗੋਂ ਸਿਵਲ ਸਰਜਨ ਦੇ ਅਹੁਦੇ ਦੀ ਵੀ ਤੋਹੀਨ ਹੈ, ਜਦ ਕਿ ਉਕਤ ਸਮਾਗਮ ਵਿੱਚ ਬਹੁਤ ਸਾਰੇ ਮਹਿਮਾਨ ਬਿਨਾਂ ਪਾਸ ਦੇ ਹੀ ਅੰਦਰ ਜਾ ਰਹੇ ਸਨ। ਇਸ ਸਬੰਧ ਵਿੱਚ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਕਿ ਉਕਤ ਘਟਨਾ ਦਾ ਨੋਟਿਸ ਲੈਂਦੇ ਹੋਏ ਇਸ ਘਟਨਾ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਅਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇਸੇ ਤਰ੍ਹਾਂ ਥਾਣੇਦਾਰ ਜਸਪਾਲ ਸਿੰਘ ਨੰਬਰ 135 ਲੁਧਿਆਣਾ ਤੇ ਸਬ ਇੰਸਪੈਕਟਰ ਜਸਪਾਲ ਸਿੰਘ ਨੰਬਰ 725 ਲੁਧਿਆਣਾ ਵੱਲੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ 15 ਅਗਸਤ ਦੇ ਸਮਾਰੋਹ ਦੌਰਾਨ doctor Jasbir Singh civil surgeon Ludhiana ਨਾਲ ਮਿਸਬਿਹੇਵ ਕਰਕੇ ਆਪਣੀ ਸਰਕਾਰੀ ਡਿਊਟੀ ਪ੍ਰਤੀ ਘੋਰ ਲਾਪਰਵਾਹੀ ਅਤੇ ਅਣਗਹਿਲੀ ਦਾ ਸਬੂਤ ਦਿੱਤਾ। ਇਸ ਲਈ ਥਾਣੇਦਾਰ ਜਸਪਾਲ ਸਿੰਘ ਨੰਬਰ 135 ਲੁਧਿਆਣਾ ਅਤੇ ਸਬ ਇੰਸਪੈਕਟਰ ਜਸਪਾਲ ਸਿੰਘ ਨੰਬਰ 725 ਲੁਧਿਆਣਾ ਨੂੰ ਮੁਅੱਤਲ ਕਰਕੇ ਵਿਭਾਗੀ ਪੜਤਾਲ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ।
ਉਕਤ ਰਿਪੋਰਟ ਨੂੰ ਧਿਆਨ ਵਿੱਚ ਰੱਖਦੇ ਹੋਏ ਥਾਣੇਦਾਰ ਜਸਪਾਲ ਸਿੰਘ ਨੰਬਰ 135 ਲੁਧਿਆਣਾ ਤੇ ਸਬ ਇੰਸਪੈਕਟਰ ਜਸਪਾਲ ਸਿੰਘ ਨੰਬਰ 723 ਲੁਧਿਆਣਾ ਨੂੰ ਮਿਤੀ 15/8 ਤੋਂ ਮੁਅੱਤਲ ਕੀਤਾ ਜਾਂਦਾ ਤੇ ਇਹ ਕਰਮਚਾਰੀ ਪੰਜਾਬ ਸਿਵਲ ਸਰਵਿਸ ਰੂਲਜ਼ 7(2) ਭਾਗ ਪਹਿਲਾ ਜਿਲਦ ਪਹਿਲੀ ਤਹਿਤ ਤਨਖਾਹ ਭੱਤੇ ਹਾਸਲ ਕਰੇਗਾ ਅਤੇ PPR 1621 ਤਹਿਤ ਪੁਲਿਸ ਲਾਈਨ ਲੁਧਿਆਣਾ ਵਿਖੇ ਹਾਜ਼ਰ ਰਹਿ ਕੇ ਹਰੇਕ ਰੋਲ ਕਾਲ ਅਤੇ ਪਰੇਡ ਆਦਿ ਅਟੈਂਡ ਕਰਨਗੇ ਅਤੇ ਇਸ ਕਰਮਚਾਰੀ ਵਿਰੁੱਧ ਵਿਭਾਗੀ ਪੜਤਾਲ ਸ਼ੁਰੂ ਕੀਤੀ ਜਾਂਦੀ ਹੈ ਤੇ ਮੁਕੰਮਲ ਕਰਨ ਦੇ ਆਦੇਸ਼ ਰਮਨਦੀਪ ਸਿੰਘ ਭੁੱਲਰ, ਵਧੀਕ deputy commissioner police operation Ludhiana ਪਾਸ ਸੌਂਪੇ ਜਾਂਦੇ ਨੇ, ਜੋ ਅਧੀਨ PPR 1624 ਅਤੇ ਸਥਾਈ ਹੁਕਮ 381 ਤਹਿਤ ਦਿਨ ਪ੍ਰਤੀ ਦਿਨ ਦੀ ਕਾਰਵਾਈ ਕਰਦੇ ਹੋਏ ਆਪਣੀ ਅੰਤਮ ਜਿਹੜੀ ਰਿਪੋਰਟ ਆ ਉਹ 1 ਮਹੀਨੇ ਦੇ ਅੰਦਰ ਅੰਦਰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਭੇਜਣਗੇ। ਇਹ ਜਿਹੜਾ ਮਾਮਲਾ ਇਹ ਕਾਫੀ ਗੰਭੀਰ ਸੀ ਕਿ ਇੱਕ ਕਲਾਸ 1 ਆਫੀਸਰ, ਜ਼ਿਲ੍ਹੇ ਲੈਵਲ ਦਾ ਅਫਸਰ, ਸਿਵਲ ਸਰਜਨ, ਉਹਦੇ ਨਾਲ ਦੋ ਥਾਣੇਦਾਰਾਂ ਵੱਲੋਂ ਵਧੀਕੀ ਕੀਤੀ ਗਈ, ਜਦ ਕਿ ਉਹਨਾਂ ਕੋਲ ਪਾਸ ਵੀ, ਉਸ ਪਾਸ ਤੇ VIP ਲਿਖਿਆ ਹੋਇਆ ਸੀ। ਇਸ ਦੇ ਬਾਵਜੂਦ ਉਹਨਾਂ ਨੂੰ ਰੋਕਿਆ ਗਿਆ, ਰੋਕਿਆ ਹੀ ਨਹੀਂ ਗਿਆ ਬਲਕਿ ਉਹਨਾਂ ਦੇ ਨਾਲ ਬਦਤਮੀਜ਼ੀ ਵੀ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਬੀਤੇ ਦਿਨ ਹੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ sakshi sahni ਵੱਲੋਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਵੱਲੋਂ ਨੂੰ ਇੱਕ ਚਿੱਠੀ ਲਿਖੀ ਗਈ ਸੀ ਕਿ ਇਸ ਦੇ ਖਿਲਾਫ ਤੁਰੰਤ ਜਿਹੜੀ ਸਖਤ ਆ ਉਹ ਕਾਰਵਾਈ ਕੀਤੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਕਿ ਹੁਣ ਕੁਲਦੀਪ ਸਿੰਘ ਚਾਹਲ ਹੋਣਾਂ ਵੱਲੋਂ ਦੋਨੇ ਥਾਣੇਦਾਰ ਮੁਅੱਤਲ ਕਰ ਦਿੱਤੇ ਗਏ ਨੇ ਤੇ ਨਾਲ ਹੀ ਵਿਭਾਗੀ ਕਾਰਵਾਈ ਕਰਨ ਦੇ ਵੀ ਆਦੇਸ਼ ਦਿੱਤੇ ਗਏ ਨੇ। ਇਸ ਕਾਰਵਾਈ ਹੁਣ ਜਿਹੜੇ ਲੁਧਿਆਣਾ ਦੇ ADCP ਨੇ ਰਮਨਦੀਪ ਸਿੰਘ ਭੁੱਲਰ ਉਹ ਕਰਨਗੇ ਔਰ 1 ਮਹੀਨੇ ਦੇ ਵਿੱਚ ਵਿੱਚ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਰਿਪੋਰਟ ਦੇਣਗੇ। ਅਸਲ ਦੇ ਵਿੱਚ ਜਸਬੀਰ ਸਿੰਘ ਔਲਖ ਹੋਣਾਂ ਨੇ ਆਪਣਾ ਜਿਹੜਾ ਦਰਦ ਆ ਉਹ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਸੀ ਕਿ ਆਖਰ ਇੱਕ ਕਲਾਸ 1 ਅਫਸਰ ਦੇ ਨਾਲ ਅਜਿਹੀ ਵਧੀਕੀ ਕੀਤੀ ਗਈ ਹੈ ਜੋ ਬਿਲਕੁਲ ਹੀ ਨਿੰਦਣਯੋਗ ਹੈ ਤੇ ਨਾ ਹੀ ਸਹਿਣਯੋਗ ਹੈ। ਉਹਨਾਂ ਦਾ ਜਿਹੜਾ ਦਰਦ ਉਹ ਜਾਇਜ਼ ਸੀ, ਦਰਦ ਛਲਕਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਡੇ ਅਧਿਕਾਰੀਆਂ ਨੇ ਵੀ ਟੈਲੀਫੋਨ ਤੇ ਗੱਲ ਕੀਤੀ। ਇੱਥੋਂ ਤੱਕ ਕਿ ਲੁਧਿਆਣਾ ਦੀ ਕਮਿਸ਼ਨਰ sakshi sahni ਹੋਣਾਂ ਨੇ ਵੀ ਟੈਲੀਫੋਨ ਤੇ ਗੱਲ ਕੀਤੀ, ਪੰਜਾਬ ਵਿਭਾਗ ਸਿਹਤ ਵਿਭਾਗ ਦੇ ਡਾਇਰੈਕਟਰ ਤੇ ਸਕੱਤਰ ਨੇ ਵੀ ਟੈਲੀਫੋਨ ਤੇ ਗੱਲ ਕੀਤੀ ਔਰ ਅੱਜ ਸਵੇਰੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਵੱਲੋਂ ਕਾਰਵਾਈ ਕਰਨ ਤੋਂ ਪਹਿਲਾਂ ਖੁਦ ਟੈਲੀਫੋਨ ਕੀਤਾ ਡਾਕਟਰ ਜਸਬੀਰ ਸਿੰਘ ਔਲਖ ਹੋਣਾਂ ਨੂੰ ਕਿ ਇਹ ਕਾਰਵਾਈ ਸਖਤ ਹੋਏਗੀ ਔਰ ਅਗਰ ਕਿਸੇ ਵੀ ਪੁਲਿਸ ਅਫਸਰ ਨੇ ਵਧੀਕੀ ਕੀਤੀ ਤੇ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੇ ਜਿਸ ਦੇ ਚੱਲਦਿਆਂ ਜਿਹੜਾ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਡਾਕਟਰ ਜਸਬੀਰ ਸਿੰਘ ਔਲਖ ਹੋਣਾਂ ਨੂੰ, ਉਹ ਵਿਸ਼ਵਾਸ ਦੇ ਤਹਿਤ ਉਹਨਾਂ ਕਾਰਵਾਈ ਕਰਦੇ ਹੋਏ ਦੋਨੇ ਉਕਤ ਥਾਣੇਦਾਰਾਂ ਨੂੰ ਮੁਅੱਤਲ ਕਰ ਦਿੱਤਾ ਹੈ।
ਹਾਲਾਂਕਿ ਮਾਮਲਾ ਕਾਫੀ ਗੰਭੀਰ ਹੈ, ਲੇਕਿਨ ਮੁਅੱਤਲ ਕਰ ਦਿੱਤਾ ਗਿਆ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਵੱਲੋਂ। ਔਰ ਇਹ ਵੀ ਸਭ ਤੋਂ ਵੱਡੀ ਚਰਚਾ ਕਿ ਜਦ ਪਾਸ ਬਣਿਆ ਹੋਇਆ ਸੀ ਤਾਂ ਫਿਰ ਉਹਨਾਂ ਦੋਨੇ ਥਾਣੇਦਾਰਾਂ ਨੇ ਕਿਉਂ ਰੋਕਿਆ? ਹਾਲਾਂਕਿ ਜਿਹੜੇ ਜਸਬੀਰ ਸਿੰਘ ਔਲਖ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਉਹਨਾਂ ਨੂੰ ਕਾਰਡ ਵੀ ਦਿਖਾਇਆ, ਆਪਣਾ ਕਾਰਡ ਦਿਖਾਇਆ, ਇਨਵੀਟੇਸ਼ਨ ਕਾਰਡ ਵੀ ਦਿਖਾਇਆ, ਇਸ ਦੇ ਬਾਵਜੂਦ ਰੋਕਿਆ ਗਿਆ, ਜਦ ਕਿ ਮੇਰੇ ਨਾਲ ਮੇਰਾ ਸਟਾਫ ਵੀ ਹਾਜ਼ਰ ਸੀ। ਉਸ ਤੋਂ ਬਾਅਦ ਵੀ ਉਹਨਾਂ ਦੋ ਥਾਣੇਦਾਰਾਂ ਨੇ ਮੇਰੀ ਇੱਕ ਨਹੀਂ ਸੁਣੀ, ਜਦ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਕਈ ਹੋਰ ਲੋਕ ਵੀ ਅੰਦਰ ਜਾ ਰਹੇ ਸੀ, ਅੰਦਰ ਭੇਜਿਆ ਜਾ ਰਿਹਾ ਸੀ, ਜਿਨ੍ਹਾਂ ਕੋਲ ਇਨਵੀਟੇਸ਼ਨ ਕਾਰਡ ਵੀ ਨਹੀਂ ਸੀ। ਤੇ ਜਿਸ ਤੋਂ ਪਤਾ ਚੱਲਦਾ ਹੈ ਕਿ ਪੁਲਿਸ ਥਾਣੇਦਾਰਾਂ ਵੱਲੋਂ ਜਾਣ ਬੁੱਝ ਕੇ ਡਾਕਟਰ ਜਸਬੀਰ ਸਿੰਘ ਔਲਖ ਹੋਣਾਂ ਦੇ ਨਾਲ ਬਦਤਮੀਜ਼ੀ ਕੀਤੀ ਹੈ, ਵਧੀਕੀ ਗਈ ਹੈ। ਹੁਣ ਜਿਹੜੀ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ, ਵਧੀਕੀ ਕੀਤੀ ਸੀ, ਉਹ ਉਹਨਾਂ ਥਾਣੇਦਾਰਾਂ ਨੂੰ ਵੀ ਭੁਗਤਣੀ ਪਈ ਹੈ। ਸਵੇਰੇ ਇਸ ਮਸਲੇ ਦੇ ਵਿੱਚ ਅਸੀਂ ਡਾਕਟਰ ਜਸਬੀਰ ਸਿੰਘ ਔਲਖ ਹੋਣਾਂ ਦੇ ਨਾਲ ਗੱਲਬਾਤ ਕੀਤੀ, ਇੱਕ ਵਾਰ ਫਿਰ ਉਹ ਦੁਬਾਰਾ ਤੁਹਾਨੂੰ ਸੁਣਾ ਦਿੰਦੇ ਹਾਂ। ਡਾਕਟਰ ਸਾਹਿਬ, ਕੱਲ ਜਿਹੜੀ ਘਟਨਾ ਵਾਪਰੀ ਬਹੁਤ ਹੀ ਦੁਖਦਾਈ ਘਟਨਾ ਕਿ ਇੱਕ ਕਲਾਸ 1 ਆਫੀਸਰ, ਉਹ ਵੀ ਸਿਵਲ ਸਰਜਨ ਰੈਂਕ ਦੇ ਅਧਿਕਾਰੀ, ਜਿਨ੍ਹਾਂ ਕੋਲ I card ਔਰ ਇਨਵੀਟੇਸ਼ਨ ਕਾਰਡ ਵੀ ਜਿਸ ਤੇ VIP ਮਿਲਿਆ, ਇਸ ਦੇ ਬਾਵਜੂਦ ਪੁਲਿਸ ਮੁਲਾਜ਼ਮ ਨੇ ਇੰਨੀ ਤੁਹਾਡੇ ਨਾਲ ਹੱਤ ਕੀਤੀ ਹੈਗੀ। ਇਹ ਪੂਰਾ ਮਸਲਾ ਕੀ ਸੀ ਜੀ?
ਐਕਚੁਅਲੀ ਮੈਂ 8:40 ਤੇ ਜਗਤਾਰ ਜੀ ਪਹੁੰਚ ਗਿਆ ਸੀ ਉੱਥੇ
ਜੀ।
ਫੰਕਸ਼ਨ ਤੇ, ਕਿਉਂਕਿ 8:58 ਤੇ ਝੰਡਾ ਲਹਿਰਾਉਣ ਦਾ ਪ੍ਰੋਗਰਾਮ ਸੀ ਜੋ ਪ੍ਰੋਟੋਕਾਲ ਦੇ ਵਿੱਚ ਆਇਆ ਸੀ, ਇਨਵੀਟੇਸ਼ਨ ਕਾਰਡ ਸੀਗਾ।
ਜੀ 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 ਜੀ
ਤੇ ਉੱਥੇ ਜਾ ਕੇ ਮੈਂ ਮਤਲਬ ਕਿ ਵੀ ਕੀ ਕਹਿੰਦੇ ਆ, ਆਪਣਾ ਜਿਹੜਾ ਵੀਆਈਪੀ ਪਾਸ ਸੀ ਮੇਰਾ, ਮੈਂ ਦਿਖਾਇਆ, ਜਿਹੜਾ ਕੰਸਰਨਡ ਥਾਣੇਦਾਰ ਖੜਾ ਸੀਗੇ।
ਜੀ।
ਤੇ ਉਹ ਕਹਿੰਦੇ ਵੀ ਉਹ ਲਿਸਟ ਦੇਖਣ ਲੱਗੇ, ਕੋਈ 100 150 ਬੰਦੇ ਦੀ ਮੇਰੇ ਲਿਸਟ ਹੋਣੀ ਹੈ, ਕਹਿੰਦੇ ਤੁਹਾਡਾ ਨਾਂ ਨਹੀਂ, ਤੁਹਾਨੂੰ ਨਹੀਂ ਅਸੀਂ ਅੰਦਰ ਐਂਟਰ ਕਰ ਸਕਦੇ। ਮੈਂ ਉਹਨਾਂ ਨੂੰ ਫਿਰ ਵੀਆਈਪੀ ਪਾਸ ਦਿਖਾਇਆ, ਮੈਂ ਕਿਹਾ ਤੁਸੀਂ ਮੇਰਾ I card ਲੈ ਲਓ, ਉਹ ਦੇਖ ਲਓ।
ਜੀ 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 ਜੀ
ਤੇ ਜੇ ਕਿਉਂਕਿ ਵੀਆਈਪੀ ਪਾਸ ਤੇ ਤਾਂ ਕੋਈ ਆਇਡੈਂਟੀਟੀ ਤਾਂ ਹੁੰਦੀ ਨਹੀਂ ਗੀ।
ਬਿਲਕੁਲ ਸਰ।
ਤੇ ਐਵਨ ਮੇਰਾ ਡਿਪਟੀ ਮਾਸ ਮੀਡੀਆ ਰਜਿੰਦਰ ਜੀ ਮੇਰੇ ਨਾਲ ਸੀਗੇ।
ਜੀ।
ਤੇ ਸਾਡੇ ਇੱਕ ਡਿਸਟ੍ਰਿਕਟ ਐਪੀਡੈਮੀਓਲੋਜਿਸਟ ਡਾਕਟਰ ਸ਼ੀਤਲ ਨਰੰਗ ਉਹ ਨਾਲ ਸੀ, ਮੇਰਾ ਇੱਕ ਐਸਆਈ ਜਿਹੜਾ ਹੈਗਾ ਸੀ ਬਲਜੀਤ ਸਿੰਘ ਉਹ ਨਾਲ ਸੀ, ਕਿਉਂਕਿ ਉਹਨਾਂ ਦੀ ਕਲੋਰੀਨੇਸ਼ਨ ਵਾਸਤੇ ਡਿਊਟੀ ਲੱਗੀ ਹੋਈ ਸੀ, ਜਿਹੜਾ ਉੱਥੇ ਪਾਣੀ ਸਰਵ ਹੋਣਾ ਸੀ।
ਜੀ ਜੀ ਜੀ
ਤੇ ਉਹਨਾਂ ਨੇ ਵੀ ਕਿਹਾ ਵੀ ਸਿਵਲ ਸਰਜਨ ਸਾਹਿਬ ਨੇ, ਉਹ ਦੂਜੇ ਐਸਆਈ ਨੇ ਮਤਲਬ ਕਿ ਫੜ ਕੇ ਮੇਰੀ ਬਾਂਹ ਬਾਹਰ ਕਰਦਾ, ਇੱਧਰ ਹੋਵੋ ਕਹਿੰਦਾ ਤੁਸੀਂ।
ਅੱਛਾ ਜੀ, ਇੰਨੀ ਬਦਤਮੀਜ਼ੀ ਕੀਤੀ ਹੈਗੀ ਹੈ।
ਤੇ ਉਸ ਤੋਂ ਅਨਫੋਰਚੂਨੇਟ ਕਿ ਮੇਰੇ ਸਾਹਮਣੇ 10 ਤੋਂ ਲੈ ਕੇ 15 ਡਿਗਨਿਟਰੀ ਇਸ ਤਰ੍ਹਾਂ ਸੀ ਜਿਹਨਾਂ ਨੂੰ ਨਾ ਪਾਸ ਚੈੱਕ ਕੀਤੇ ਗਏ, ਨਾ I card check ਕੀਤੇ ਗਏ।
ਜੀ।
ਮੇਰੇ ਖੜੇ ਖੜੇ ਉੱਥੇ।
ਜੀ।
ਤੇ ਮੈਂ ਫਿਰ ਇਮੀਡੀਏਟਲੀ ਤਾਂ ਨਹੀਂ ਇਹਨੂੰ ਹਾਈਲਾਈਟ ਕੀਤਾ ਵੀ ਇੱਕ ਨੈਸ਼ਨਲ ਡੇ ਹੈ ਆਪਣਾ।
ਜੀ।
ਤੇ ਉਦੋਂ ਝੰਡਾ ਲਹਿਰਾਉਣ ਦੀ ਤਕਰੀਬਨ ਟਾਈਮ ਹੋ ਗਿਆ ਸੀ, ਮੈਂ ਉਦੋਂ ਹਿਊ ਐਂਡ ਕਰਾਈ ਕਰਦਾ, ਕੁਝ ਵੀ ਕਰਦਾ, ਤਾਂ ਮੈਂ ਨਹੀਂ ਸੀ ਚਾਹੁੰਦਾ ਮੇਰੇ ਕਰਕੇ ਉਹ ਫੰਕਸ਼ਨ ਦੇ ਵਿੱਚ ਕੋਈ ਡਿਸਟਰਬੈਂਸ ਆਵੇ।
ਜੀ ਜੀ ਜੀ
I patiently waited in my car along with my ambulance outside in the parking area.
ਜੀ ਜੀ ਜੀ
ਤੇ ਜਦੋਂ ਰਾਸ਼ਟਰੀ ਗੀਤ ਆਪਣਾ ਗਾਇਆ ਗਿਆ, ਸਮਾਪਤ ਹੋ ਗਿਆ, ਉਸ ਤੋਂ ਬਾਅਦ ਫਿਰ ਮੈਂ ਵਾਪਸ ਆਪਣੇ ਆਫਿਸ ਆ ਕੇ ਜਿਹੜਾ ਉਹਨੂੰ ਆਫਿਸ ਨੂੰ ਖੁਲਾ ਕੇ ਇੱਕ ਰਿਟਨ ਰਿਪਰੈਜ਼ੈਂਟੇਸ਼ਨ ਮਾਨਯੋਗ ਡੀਸੀ ਸਾਹਿਬ ਨੂੰ ਤੇ ਇਹਦਾ ਉਤਾਰਾ ਸੀਪੀ ਸਾਹਿਬ ਤੇ ਡਾਇਰੈਕਟਰ ਸਾਹਿਬ ਨੂੰ ਕੀਤਾ।
ਜੀ।
ਤੁਸੀਂ ਰੈਕੋਗਨਾਈਜ਼ ਕਰਦੇ ਕਿਉਂਕਿ ਮੁਲਾਜ਼ਮਾਂ ਦੇ ਆਲਮੋਸਟ ਨਾਮ ਲਿਖੇ ਹੁੰਦੇ ਲਗਭਗ ਜੀ?
ਹਾਂ, ਬਕਾਇਦਾ ਨਾਲ ਨਾਲ ਲਿਖ ਕੇ ਭੇਜਿਆ ਮੈਂ, ਦੋਨਾਂ ਦਾ ਸੇਮ ਨਾਂ ਸੀ, ਜਸਪਾਲ ਸਿੰਘ ਸੀ।
ਦੋਨੇ ਏਐਸਆਈ ਰੈਂਕ ਦੇ ਅਧਿਕਾਰੀ ਸੀ?
ਇੱਕ ਕਲੀਨ ਸ਼ੀਟ ਮੈਂ ਹਾਲੇ ਏਐਸਆਈ ਦੇ ਸਬ ਇੰਸਪੈਕਟਰ ਹੋਣੇ ਹੈਗੇ।
ਜੀ। ਅੱਛਾ, ਪਰ ਕਈ ਤੇ ਉਹ ਵੀ ਮੈਂ ਵੀ ਜਾਂਚ ਕੀਤੀ ਹੈਗੀ ਕਿ ਕਈ ਤਾਂ ਉੱਥੇ ਸੀਨੀਅਰ ਆਫੀਸਰ ਵੀ ਆਪਣੇ ਉਹ ਪਰਿਵਾਰਕ ਮੈਂਬਰ ਬੱਚੇ ਲੰਘਾ ਰਹੇ ਸੀ ਉਸੇ ਗੇਟ ਥਾਣੀ ਜੀ ਪੁਲਿਸ ਵਾਲੇ।
ਹਾਂ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਮੈਂ ਤਾਂ ਉੱਧਰ ਹੀ ਬਿਜ਼ੀ ਸੀ ਨਾ। ਉਸ ਤੋਂ ਬਾਅਦ I was so upset psychologically, ਤੇ ਮੈਂ ਤਾਂ ਫਿਰ ਆ ਕੇ ਆਪਣੀ ਕਾਰ 'ਚ ਬਹਿ ਗਿਆ।
ਜੀ ਜੀ, ਮਤਲਬ ਜਦੋਂ ਤੁਹਾਡੇ ਨਾਲ ਉਹ ਵਧੀਕੀ ਕਰ ਰਹੇ ਉਸ ਸਮੇਂ ਹੋਰ ਲੋਕ ਜਾ ਰਹੇ ਸੀ ਵਿਦਆਊਟ ਚੈਕਿੰਗ?
ਜੀ, ਬਿਲਕੁਲ ਜਾ ਰਹੇ ਸੀਗੇ।
ਤੇ ਹੁਣ ਤੁਹਾਨੂੰ ਹੋਪ ਹੈ ਕਿ ਜਿਹੜੇ ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਾਹਲ ਉਹਨਾਂ ਦੇ ਖਿਲਾਫ ਐਕਸ਼ਨ ਕਰਨਗੇ?
ਤੇ ਹਾਂ, ਚਾਹਲ ਸਾਹਿਬ ਨੇ ਮੈਨੂੰ ਸੁਬਾਹ ਫੋਨ ਆਇਆ ਉਹਨਾਂ ਦਾ ਕਿ as soon as he reaches his office, he will take the action.
ਜੀ, ਮਤਲਬ ਡਿਪਟੀ ਕਮਿਸ਼ਨਰ ਨੇ ਵੀ ਗੱਲ ਕਰ ਲਈ ਹੈ ਸੀਪੀ ਦੇ ਨਾਲ ਜੀ?
ਬਿਲਕੁਲ ਕਰ ਲਈ ਹੈ ਆਪਣਾ, ਮਤਲਬ ਉਹਨਾਂ ਨੇ ਕਰ ਲਿਆ। ਰੈਦਰ ਡੀਸੀ ਸਾਹਿਬ ਨੇ ਕੱਲ੍ਹ ਹੀ ਇੱਕ ਲੈਟਰ ਲਿਖਤਾ ਸੀ ਕਾਫੀ ਸਖਤ ਸੀਪੀ ਸਾਹਿਬ ਨੂੰ
ਜੀ
ਕਿ ਤੁਸੀਂ ਇਹਦੇ ਬਾਰੇ ਐਪਰੋਪ੍ਰੀਏਟ ਐਕਸ਼ਨ ਲਓ, ਜੇ ਸਿਵਲ ਸਰਜਨ ਨਾਲ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਹੈਗਾ।
ਜੀ। ਡਾਕਟਰ ਸਾਹਿਬ, ਕਿਉਂਕਿ ਤੁਹਾਡੀ ਇਸ ਪੋਸਟ ਤੇ ਪਹੁੰਚੇ ਔਰ ਕਈ ਤੁਸੀਂ ਅਜਿਹੇ ਸਟੇਟ ਲੈਵਲ ਦੇ ਫੰਕਸ਼ਨ ਦੇ ਕਿ ਈਵਨ ਕਿ ਜੇ ਮੈਂ ਗਲਤ ਨਾ ਹੋਵੇ ਪ੍ਰਾਈਮ ਮਿਨਿਸਟਰ ਲੈਵਲ ਦੇ ਵੀ ਪ੍ਰੋਗਰਾਮ ਅਟੈਂਡ ਕੀਤੇ ਹੋਣਗੇ, ਡਿਊਟੀਆਂ ਲੱਗਦੀਆਂ ਰਹਿੰਦੀਆਂ ਹੈਗੀਆਂ ਨੇ, ਇਸ ਤਰ੍ਹਾਂ ਦੀ ਪਹਿਲਾਂ ਕਿਤੇ ਇੰਨਾ ਮਾੜਾ ਤਜਰਬਾ ਜਿਹੜਾ ਨਾ ਭੁੱਲਣਯੋਗ ਹੈਗਾ, ਪਹਿਲਾਂ ਤਾਂ ਇਨ ਡੂਰਿੰਗ ਸਰਵਿਸ ਦੇ ਵਿੱਚ ਅਜਿਹਾ ਕੇਸ ਆਇਆ?
ਹਾਂ, Of course it is very unfortunate, rather I am at the verge of retirement. ਮੇਰਾ ਇਹ PCMS doctor last Independence Day C, which was spoiled.
ਜੀ। ਅੱਛਾ, ਇਸੇ ਮੰਥ ਰਿਟਾਇਰਮੈਂਟ ਹੈ ਜੀ?
ਮੈਂ ਨੈਕਸਟ ਈਅਰ ਜਨਵਰੀ ਦੇ ਵਿੱਚ।
ਅੱਛਾ, ਨੈਕਸਟ ਈਅਰ ਜਨਵਰੀ ਦੇ ਵਿੱਚ। ਜੀ, ਪਰ ਇਹ ਤਾਂ ਬਹੁਤ ਮਾੜੀ ਘਟਨਾ ਹੈਗੀ। ਚਲੋ ਹੋਪ ਆ ਕਿ ਲੁਧਿਆਣਾ ਪੁਲਿਸ ਉਹਨਾਂ।
ਚਲੋ, unfortunately, but I am happy director madam has spoken to me, Principal Secretary Health Mr. Kumar Rahul has spoken to me.
ਜੀ।
I am coming from DC office, DC madam has taken it very seriously.
ਜੀ, ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, thank you ਜੀ।
ਹਾਂਜੀ।
Dr jasbir singh aulakh ਹੋਣਾਂ ਨੇ ਸਭ ਕੁਝ ਆਪ ਤੁਹਾਨੂੰ ਦੱਸਿਆ ਗਿਆ ਕਿ ਕੀ ਕੁਝ ਹੋਇਆ ਸੀ ਤੇ ਉਸ ਤੋਂ ਬਾਅਦ ਕਿਹੜੇ-ਕਿਹੜੇ ਅਫਸਰਾਂ ਨੇ ਭਰੋਸਾ ਦਿੱਤਾ। ਉਹਨਾਂ ਭਰੋਸਾ ਦੇਣ ਵਾਲਿਆਂ ਚੋਂ ਸੀਪੀ ਲੁਧਿਆਣਾ, ਮਤਲਬ ਪੁਲਿਸ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਹੋਣੀ ਵੀ ਸਨ, ਜਿਨ੍ਹਾਂ ਨੇ ਹੁਣ ਦੋਨੇ ਥਾਣੇਦਾਰਾਂ ਨੂੰ ਮੁਅੱਤਲ ਕਰਤਾ। ਤੇ ਲਾਜ਼ਮੀ ਤੌਰ ਤੇ ਅਜਿਹੇ ਪੁਲਿਸ ਅਧਿਕਾਰੀਆਂ ਜਾਂ ਅਜਿਹੇ ਅਧਿਕਾਰੀਆਂ ਦੇ ਖਿਲਾਫ, ਚਾਹੇ ਉਹ ਪੁਲਿਸ ਪ੍ਰਸ਼ਾਸਨ ਨਾਲ ਸੰਬੰਧ ਰੱਖਦੇ ਹੋਣ, ਚਾਹੇ ਉਹ ਸਿਵਲ ਪ੍ਰਸ਼ਾਸਨ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੂੰ ਅਜਿਹੀ ਵਧੀਕੀ ਬਦਤਮੀਜ਼ੀ ਕਰਨ ਦੇ ਮਸਲੇ ਦੇ ਵਿੱਚ ਲਾਜ਼ਮੀ ਤੌਰ ਤੇ ਮੁਅੱਤਲ ਕਰਨਾ ਹੀ ਬਣਦਾ, ਜੋ ਲੁਧਿਆਣਾ ਪੁਲਿਸ ਨੇ ਕਰ ਦਿੱਤਾ। ਫਿਲਹਾਲ ਇਸ ਜਾਣਕਾਰੀ ਨੂੰ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।